Gurdaspur ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਅੱਜ ਕਿਸਾਨ ਮੇਲਾ ਲਗਾਇਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਨੇ ਔਰ ਵੱਖ-ਵੱਖ ਜਿਹੜੇ ਸਟਾਲ ਲਗਾਏ ਗਏ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਔਰ ਇੱਥੇ ਵੱਖ-ਵੱਖ ਜਿਹੜੀਆਂ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ community science college, Punjab agriculture agriculture university Ludhiana ਵੱਲੋਂ। ਔਰ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਤਸਵੀਰ ਕਿ ਖਾਸ ਤੌਰ ਤੇ ਬਹੁਤ ਸਾਰੀਆਂ ਅ, ਚੀਜ਼ਾਂ ਦੀ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ ਔਰ ਵੱਖ-ਵੱਖ ਜਿਹੜੀਆਂ ਨੌਲੇਜ ਨੇ ਅ, ਜਿਹੜੀਆਂ ਦੇਣ ਦੇ ਲਈ, ਕਿਉਂਕਿ ਜਿਹੜੇ ਕਿਸਾਨ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇਹ ਲਗਾਈ ਗਈ ਹੈ ਪ੍ਰਦਰਸ਼ਨੀ। ਅ, ਜੀ ਮੈਮ, ਅੱਜ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਗਈ ਹੈ ਕਿਸਾਨ ਮੇਲੇ 'ਚ ਔਰ ਖਾਸ ਤੌਰ ਤੇ ਜਿਹੜਾ ਇਹ ਸਟਾਲ ਲਗਾਇਆ ਗਿਆ, ਇਹਦਾ ਕੀ ਮੋਟਿਵ?
ਇਹ College of Community Science P A U Ludhiana the stall ਹੈ। ਇਹ ਸਾਡਾ ਡਿਪਾਰਟਮੈਂਟ ਹੈ, Department of Human Development and Family Studies, ਜਿਹਦੇ ਵਿੱਚ ਆਪਾਂ ਡੈਮੋਨਸ ਦਿਖਾ ਰਹੇ ਹਾਂ ਕਿ ਬੱਚਿਆਂ ਦੀ ਮਾਨਸਿਕ ਸਿਹਤ ਨੂੰ ਕਿਵੇਂ ਵਧਾਈਏ, ਕਿਵੇਂ ਸਕੂਲ ਤੇ ਪਰਿਵਾਰ ਬੱਚਿਆਂ ਦੀ ਮਾਨਸਿਕ ਸਿਹਤ ਨੂੰ ਵਧਾ ਸਕਦੇ ਆ। ਇਹ ਸਾਡੇ ਰਿਸਰਚ ਬੇਸਡ ਕੁਝ ਤੱਥ ਹੈਗੇ, ਠੀਕ ਹੈ, ਤੇ ਡਿਪਾਰਟਮੈਂਟ ਦੇ ਵੀ ਤੱਥ ਹੈਗੇ, ਕਿਸ ਤਰ੍ਹਾਂ ਸੇ ਸਕੂਲ ਤੇ ਪਰਿਵਾਰ ਬੱਚਿਆਂ ਦੇ ਮਾਨਸਿਕ ਸਿਹਤ ਨੂੰ ਵਧਾ ਸਕਦੇ ਆ, ਲਾਈਕ ਖੁਸ਼ਹਾਲੀ ਦੀ ਪ੍ਰਯੋਗਸ਼ਾਲਾ ਦੀ ਸਥਾਪਨਾ ਕਰ ਸਕਦੇ ਆ ਟੀਚਰਸ, ਤੇ ਬੱਚਿਆਂ ਨੂੰ ਲੇਬਲ ਨਾ ਕਰੀਏ, ਉਹਨਾਂ ਨੂੰ ਬੇਵਕੂਫ, ਨਲਾਇਕ ਨਾ ਬੋਲੀਏ। ਤੇ ਪੇਰੈਂਟਸ ਨੂੰ ਵੀ ਚਾਹੀਦਾ ਚਾਹੀਦਾ ਸੀ ਕਿ ਇਹ ਬੱਚਿਆਂ ਦਾ ਪ੍ਰਸ਼ੰਸਾ ਕरें ਤੇ
ਅਧਿਆਪਕ ਦੇ ਨਾਲ ਸੰਪਰਕ ਕਰੋ।
ਯੈਸ।
ਸੋ ਇਹ ਵੱਖ-ਵੱਖ ਜਿਹੜੇ ਸਾਰੇ ਨੌਲੇਜ ਦੇ ਲਈ, ਕਿਉਂਕਿ ਵੱਡੀ ਗਿਣਤੀ 'ਚ ਅੱਜ ਇੱਥੇ ਜਿੱਥੇ ਕਿਸਾਨ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ, ਉੱਥੇ ਹੀ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਖਾਸ ਤੌਰ ਤੇ ਇੱਥੇ ਪਹੁੰਚੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਇਸ ਮੇਲੇ ਦੇ ਵਿੱਚ ਪਹੁੰਚੇ ਨੇ ਤਾਂ ਕਿ ਅ, ਜਿਹੜੀ ਨੌਲੇਜ ਹੈ, ਕਿਉਂਕਿ ਬਹੁਤ ਸਾਰੀਆਂ ਐਸੀਆਂ ਇੱਥੇ ਸਿਸਟਮ ਜਿਹੜੇ ਨਵੇਂ ਐਡਵਾਂਸ ਨੇ, ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਹੁੰਦੇ ਨੇ, ਲਾਹੇਵੰਦ ਹੁੰਦੇ ਨੇ, ਉਹ ਵੀ ਇੱਥੇ ਵੱਡੀ ਗਿਣਤੀ 'ਚ ਲਗਾਏ ਗਏ ਨੇ। ਸੋ ਕਿਸਾਨ ਵੱਡੀ ਗਿਣਤੀ 'ਚ ਇਸ ਮੇਲੇ ਦੇ ਵਿੱਚ ਪਹੁੰਚੇ ਨੇ ਔਰ ਕਿਤੇ ਨਾ ਕਿਤੇ ਉਹ ਇਸ ਚੀਜ਼ ਦਾ ਫਾਇਦਾ ਵੀ ਉਹਨਾਂ ਨੂੰ ਜ਼ਰੂਰ ਹੁੰਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਖੇਤੀਬਾੜੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਵੇਂ-ਨਵੇਂ ਇਕਵਿਪਮੈਂਟ ਆ ਰਹੇ ਨੇ, ਨਵੀਆਂ-ਨਵੀਆਂ ਖੋਜਾਂ ਅ, ਜਿਹੜੀਆਂ ਕੀਤੀਆਂ ਜਾਂਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਖੇਤੀਬਾੜੀ 'ਚ ਉਹ ਫਾਇਦਾ ਲੈ ਸਕਦੇ ਨੇ, ਇਹ ਸਾਰੀਆਂ ਚੀਜ਼ਾਂ ਇੱਥੇ ਦੱਸੀਆਂ ਜਾ ਰਹੀਆਂ ਨੇ। ਸੋ ਇਹ ਜਿਹੜੀ ਸਾਰੀ ਰਿਪੋਰਟ ਸੀਗੀ, ਤੁਹਾਨੂੰ ਦਿਖਾਈ ਹੈ ਗੁਰਦਾਸਪੁਰ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਜਿੱਥੇ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਹੋਏ ਨੇ। ਮੰਤਰੀ ਲਾਲਚੰਦ ਕਟਾਰੂਚੱਕ ਜੀ ਪਹੁੰਚੇ ਨੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ। ਸਰ, ਅੱਜ ਗੁਰਦਾਸਪੁਰ ਪਹੁੰਚੇ ਔਰ ਖਾਸ ਤੌਰ ਤੇ ਇੱਥੇ ਪਹੁੰਚਣ ਦਾ ਵਿਸ਼ਾ ਕੀ ਸੀਗਾ ਔਰ ਕੀ ਮੈਸੇਜ ਹੈ ਕਿਸਾਨਾਂ ਨੂੰ?
ਬੇਸਿਕਲੀ ਅੱਜ ਕਿਸਾਨ ਮੇਲਾ ਗੁਰਦਾਸਪੁਰ ਦੇ ਅੰਦਰ, ਬੜਾ ਇਤਿਹਾਸਕ ਮੇਰਾ ਇਹ ਜ਼ਿਲ੍ਹਾ। ਸੋ ਹਰ ਸਾਲ ਦੀ ਤਰ੍ਹਾਂ ਇੱਥੇ ਅ, ਕਿਸਾਨ ਮੇਲਾ ਆਯੋਜਿਤ ਕੀਤਾ ਜਾਂਦਾ ਔਰ ਖੇਤੀਬਾੜੀ ਨੂੰ ਲੈ ਕੇ ਜਿਹੜੀਆਂ ਚੁਣੌਤੀਆਂ ਨੇ, ਅ, ਉਹਦੇ ਉੱਤੇ ਸਾਡੇ ਵੱਡੇ ਮਾਹਿਰ, ਸਾਡੇ ਖੇਤੀਬਾੜੀ ਵਿਗਿਆਨੀ ਆਪਣੇ ਵਿਚਾਰ ਸਾਂਝੇ ਉਹਨਾਂ ਨੇ ਕੀਤੇ ਆ ਔਰ ਨਵੇਂ ਨਵੇਂ ਬੀਜ ਜਿਹੜੇ ਆ, ਅ, ਉਹਨਾਂ ਦੀਆਂ ਪ੍ਰਦਰਸ਼ਨੀਆਂ ਲੱਗਦੀਆਂ ਨੇ।
ਫਲਾਂ ਦੇ ਬੂਟਿਆਂ ਦੀਆਂ ਪ੍ਰਦਰਸ਼ਨੀਆਂ ਲੱਗਦੀਆਂ ਨੇ। ਸੋ ਉਹਨਾਂ ਨੂੰ ਕਿਸ ਤਰ੍ਹਾਂ ਲਾਣਾ, ਕਿਸ ਤਰ੍ਹਾਂ ਉਹਦੀ ਕੇਅਰ ਕਰਨੀ, ਇਹ ਸਾਰਾ ਕੁਝ ਮਤਲਬ ਇੱਕ ਸਾਇੰਟੀਫਿਕ ਬੇਸ ਜੋ ਬਣਿਆ ਖੇਤੀਬਾੜੀ ਨੂੰ ਲੈ ਕੇ, ਬਾਗਾਂ ਨੂੰ ਲੈ ਕੇ, ਉਹਦੇ ਉੱਤੇ ਮਤਲਬ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਚਰਚਾ, ਵਿਚਾਰ ਚਰਚਾ ਔਰ ਨਵੇਂ ਨਵੇਂ ਜਿਹੜੇ ਬੀਜ ਆ ਰਹੇ ਆ ਉਹ ਸਪਲਾਈ ਕਰਨੇ, ਉਹਨਾਂ ਨੂੰ ਦੇਣੇ, ਉਹਨਾਂ 'ਚ ਸਬਸਿਡੀ ਵੀ ਹੈ, ਕਈ ਕੁਝ ਹੈਗਾ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਲੈ ਕੇ ਉਹ ਕੰਮ ਕਰ ਰਿਹਾ, ਉਹਨਾਂ ਦੇ ਵਿੱਚੋਂ ਇੱਕ ਰੰਗ ਇਹ ਵੀ ਹੈ। ਤੇ ਖੇਤੀਬਾੜੀ ਸਾਡੀ ਪੰਜਾਬ ਦੀ ਇਕੋਨਮੀ ਦਾ ਬੜਾ ਮੇਜਰ ਮਤਲਬ ਸਥਾਨ ਹੈਗਾ। ਸੋ ਅੱਜ ਮੇਲਾ ਆ ਔਰ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਿਹੜੇ ਆ ਮੇਲੇ 'ਚ ਆਏ ਆ। ਹੋਰ ਚੰਗੀ ਗੱਲ ਇਹ ਹੈ ਕਿ ਸਾਡੀਆਂ ਭੈਣਾਂ ਕਿਸਾਨ ਬੀਬੀਆਂ ਜਿਹੜੀਆਂ ਮੇਲੇ 'ਚ ਆਈਆਂ ਨੇ। ਸੋ ਇਹ ਜਿਹੜਾ ਖੋਜ ਕੇਂਦਰ ਆ ਸਾਡਾ, ਇਹ ਇਹ ਬੜਾ ਹਿਸਟੋਰੀਕਲ ਆ, ਉੱਨੀ ਸੌ ਦਸ ਆ ਇਹ ਬਣਿਆ। ਸੋ ਇੱਕ ਸੌ ਚੌਦਾਂ ਸਾਲ ਅੱਜ ਇਹਨੂੰ ਹੋ ਗਏ ਆ। ਸੋ ਗੁਰਦਾਸਪੁਰ, ਪਠਾਨਕੋਟ ਵੱਡੇ ਵੱਡੇ ਹਿੱਸੇ ਨੂੰ ਇਹ ਅਗਵਾਈ ਦਿੰਦਾ। ਸੋ ਅੱਜ ਇੱਥੇ ਆਏ ਆ। ਸੋ ਮਤਲਬ ਜਿਹੜਾ ਮੇਲਾ ਆ ਉਹਦੇ ਅੰਦਰ ਕਿਸਾਨ ਵੱਡੀ ਸਿੱਖਿਆ ਲੈ ਕੇ, ਵੱਡੀ ਅਗਵਾਈ ਲੈ ਕੇ ਅੱਜ ਇੱਥੇ ਜਾ
ਸੋ ਸਰ, ਅੱਜ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਦਿੱਤਾ ਦੇ ਦਿੱਤਾ ਗਿਆ ਔਰ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਬੜਾ ਹੀ ਇੱਕ ਫੈਸਲਾ ਜਿਹੜਾ ਲਿਆ ਗਿਆ ਉਹਨਾਂ ਦੀ ਜਦੋਂ ਬੇਲ ਹੋਈ ਹੈ ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ।
ਨਹੀਂ, ਮੈਂ ਸਮਝਦਾ ਵੀ ਉਹਨਾਂ ਨੇ ਬਹੁਤ ਵੱਡਾ ਤਿਆਗ ਕੀਤਾ। ਕੁਰਸੀ ਦੇ ਨਾਲ ਚਿੰਬੜੇ ਰਹਿਣਾ ਇਹ ਬਹੁਤ ਵੱਡੀ, ਮੈਂ ਸਮਝਦਾ ਵੀ ਇੱਕ ਜਿਹੜੇ ਪੋਲੀਟੀਸ਼ੀਅਨ ਨੇ ਇਹ ਉਹਨਾਂ ਨੂੰ ਵੀ ਇੱਕ ਮੈਸੇਜ ਹੈਗਾ ਦੇਸ਼ ਦੇ ਅੰਦਰ। ਸੋ ਜਿੰਨਾ ਤਿਆਗ, ਜਿੰਨਾ ਸੈਕਰੀਫਾਈਸ ਉਹਨਾਂ ਨੇ ਕੀਤਾ, ਉਹਨਾਂ ਨੇ ਐਲਾਨ ਕੀਤਾ ਵੀ ਦਿੱਲੀ ਦੇ ਲੋਕ ਫੈਸਲਾ ਕਰਨ ਮੇਰੀ ਇਮਾਨਦਾਰੀ ਬਾਰੇ। ਔਰ madam Atishi as a woman empowerment ਦੀ ਅਸੀਂ ਜਦੋਂ ਗੱਲ ਕਰਦੇ ਹਾਂ ਤੇ ਇਹ ਵੀ ਮੈਂ ਸਮਝਦਾ ਵੀ ਬਹੁਤ ਵੱਡਾ ਉਹ ਦਿੱਲੀ ਨੂੰ ਚਲਾਉਣਗੇ ਔਰ ਖਾਸ ਕਰਕੇ ਮਹਿਲਾਵਾਂ ਨੂੰ ਬੂਸਟ ਕਰੇ ਕਰਨਗੇ ਉਹ ਵੀ ਰਾਜਨੀਤੀ ਦੇ ਅੰਦਰ ਮਹਿਲਾਵਾਂ ਦੀ ਭਾਗੀਦਾਰੀ ਵੀ ਜਿਹੜੀ ਆ ਉਹ ਬਰਾਬਰ ਦੀ ਹੋਵੇ। ਸੋ ਬਹੁਤ ਵੱਡਾ ਫੈਸਲਾ ਉਹਨਾਂ ਦਾ।
ਸੋ ਸਰ, ਪਾਰਟੀ 'ਚ ਆਤਿਸ਼ੀ ਵੱਲੋਂ ਆਤਿਸ਼ੀ ਵੱਲੋਂ ਜਿਸ ਤਰੀਕੇ ਨਾਲ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ, ਸੋ ਰਾਜ ਸਭਾ ਦੇ ਤੁਹਾਡੇ ਇੱਕ ਮੈਂਬਰ ਸੀਗੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਜਿਹੜਾ ਫੈਸਲਾ ਲਿਆ ਜਾ ਰਿਹਾ ਕਿਤੇ ਨਾ ਕਿਤੇ ਪਾਰਟੀ ਦੀ ਗਤੀਵਿਧੀਆਂ ਤੋਂ ਬਾਹਰ ਜਾ ਕੇ, ਕਿਉਂਕਿ ਉਹਨਾਂ ਨੇ ਇੱਕ ਅਫਜ਼ਲ ਗੁਰੂ ਜੀ ਦੀ ਫੇਵਰ ਕੀਤਾ ਸੀਗਾ ਉਦੋਂ ਉਹਨਾਂ ਦੀ ਬੇਲ ਦੇ ਲਈ ਉਹਨਾਂ ਦੀ ਫੈਮਿਲੀ ਵੱਲੋਂ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਆਤਿਸ਼ੀ ਮੈਡਮ ਬਹੁਤ ਕੈਪੇਬਲ ਨੇ, ਬਹੁਤ ਪੜ੍ਹੇ ਲਿਖੇ ਨੇ, ਗਿਆਨਵਾਨ ਨੇ, ਉਹ ਵਧੀਆ ਚਲਾਉਣਗੇ।
ਸੋ ਅੱਜ ਇਸ ਸੋ ਇਸ ਮੌਕੇ ਤੇ ਅੱਜ ਗੁਰਦਾਸਪੁਰ ਚ ਪਹੁੰਚੇ ਸੀਗੇ ਪਹੁੰਚੇ ਸੀਗੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਉਹਨਾਂ ਨੇ ਇਹ ਵੀ ਗੱਲ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਫੈਸਲਾ ਪਾਰਟੀ ਸੁਪਰੀਮੋ ਆਮ ਆਦਮੀ ਦੇ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਲਿਆ ਗਿਆ, ਆਪਣੀ ਕੁਰਸੀ ਤੋਂ ਤਿਆਗ ਜਿਹੜਾ ਦਿੱਤਾ ਗਿਆ, ਇੱਕ ਵੱਡੀ ਕਹਿੰਦੇ ਕੁਰਬਾਨੀ ਨੇ ਪਾਰਟੀ ਦੀ ਨੀਤੀਆਂ ਨੂੰ ਲੈ ਕੇ ਔਰ ਖਾਸ ਤੌਰ ਤੇ ਜਿਹੜਾ ਪਾਰਟੀ ਦੇ ਫੇਵਰ ਦੇ ਵਿੱਚ ਜਿਹੜਾ ਫੈਸਲਾ ਕੀਤਾ ਗਿਆ। ਔਰ ਬੇਬਾਕੀ ਦੇ ਨਾਲ ਉਹਨਾਂ ਨੇ ਇਹ ਵੀ ਜਵਾਬ ਦਿੱਤਾ ਕਿ ਜਿਸ ਤਰੀਕੇ ਨਾਲ ਉਹਨਾਂ ਦੇ ਰਾਜ ਸਭਾ ਇੱਕ ਮੈਂਬਰ ਦੇ ਵੱਲੋਂ ਲਗਾਤਾਰ ਪਾਰਟੀ ਦੀ ਗਤੀਵਿਧੀਆਂ ਔਰ ਖਾਸ ਤੌਰ ਤੇ ਇਸ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਸੀ, ਉਸ ਵੱਲੋਂ ਵੀ ਉਹਨਾਂ ਨੇ ਬੇਬਾਕੀ ਦੇ ਨਾਲ ਜਵਾਬ ਦਿੱਤੇ ਨੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਗੁਰਦਾਸਪੁਰ।